ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੈ ਕੇ ਆਏ ਹਾਂ skincare tips. ਅਜੋਕੇ ਸਮੇਂ ਵਿੱਚ ਚਮੜੀ ਲਈ ਕੁਦਰਤੀ ਚੀਜ਼ਾਂ ਦੀ ਵਰਤੋਂ ਕਰਨ ਦਾ ਰੁਝਾਨ ਵਧਿਆ ਹੈ। ਲੋਕ ਹੁਣ ਬਾਜ਼ਾਰ ਵਿੱਚ ਉਪਲਬਧ ਉਤਪਾਦਾਂ ਦੀ ਬਜਾਏ ਘਰੇਲੂ ਉਪਚਾਰ 'ਤੇ ਜ਼ਿਆਦਾ ਭਰੋਸਾ ਕਰ ਰਹੇ ਹਨ। ਇਹ ਚੀਜ਼ਾਂ ਨਾ ਸਿਰਫ ਆਸਾਨੀ ਨਾਲ ਮਿਲ ਜਾਂਦੀਆਂ ਹਨ, ਸਗੋਂ ਸਸਤੀਆਂ ਵੀ ਹੁੰਦੀਆਂ ਹਨ। ਬਹੁਤ ਸਾਰੇ ਲੋਕਾਂ ਦਾ ਵਿਸ਼ਵਾਸ ਹੈ ਕਿ ਕੁਦਰਤੀ ਉਤਪਾਦ ਚਮੜੀ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦੇ। ਇਸ ਲਈ ਇਹਨਾਂ ਸਮੱਗਰੀਆਂ ਦੀ ਵਰਤੋਂ ਕਲੀਨਜ਼ਰ, ਸਕਰਬ, ਟੋਨਰ ਅਤੇ ਫੇਸ ਮਾਸਕ ਦੇ ਰੂਪ ਵਿੱਚ ਤੇਜ਼ੀ ਨਾਲ ਕੀਤੀ ਜਾ ਰਹੀ ਹੈ। ਹਾਲਾਂਕਿ ਸੱਚਾਈ ਇਹ ਹੈ ਕਿ ਰਸੋਈ ਵਿੱਚ ਬਹੁਤ ਸਾਰੇ ਕੁਦਰਤੀ ਤੱਤ ਤੁਹਾਡੀ ਚਮੜੀ ਲਈ ਨਹੀਂ ਬਣਾਏ ਗਏ। ਇਹਨਾਂ ਨੂੰ ਚਿਹਰੇ ਤੇ ਲਗਾਉਣ ਨਾਲ ਗੰਭੀਰ ਨੁਕਸਾਨ ਹੋ ਸਕਦੇ ਹਨ। ਤਾਂ ਆਓ ਜਾਣਦੇ ਹਾਂ ਅਜਿਹੀਆਂ ਪੰਜ ਚੀਜ਼ਾਂ ਬਾਰੇ ਜੋ ਚਮੜੀ ਨੂੰ ਨੁਕਸਾਨ ਪਹੁੰਚਾ ਸਕਦੀਆਂ ਹਨ। ਤੁਸੀਂ ਵੀਡੀਓ ਨੂੰ ਪੂਰਾ ਦੇਖਣਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੇ ਵੀਡੀਓ ਵਧੀਆ ਨਾ ਲੱਗੀ ਤਾਂ ਵੀ ਲਾਈਕ ਜ਼ਰੂਰ ਕਰ ਦੇਣਾ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਜੋ ਆਪਾਂ ਘਰ ਦੇ ਵਿੱਚ ਰਸੋਈ ਦੀਆਂ ਚੀਜ਼ਾਂ ਨਾਲ ਆਪਣੇ ਚਿਹਰੇ ਨੂੰ ਖਰਾਬ ਕਰ ਰਹੇ ਹਾਂ। ਸਭ ਤੋਂ ਪਹਿਲਾਂ ਹੈ ਚਿੱਟੀ ਸ਼ੂਗਰ ਯਾਨੀ ਚੀਨੀ। ਚਿਹਰੇ ਤੇ ਸਕਰਬ ਵਿੱਚ ਚਿੱਟੀ ਚੀਨੀ ਨੂੰ ਸ਼ਾਮਲ ਕਰਨਾ ਛੱਡ ਦਿਓ। ਇਸ ਨਾਲ ਤਿੱਖੇ ਕੋਨੇ ਚਿਹਰੇ ਦੇ ਨਾਜ਼ੁਕ ਟਿਸ਼ੂਆਂ ਨੂੰ ਨੁਕਸਾਨ ਪਹੁੰਚਾ ਸਕਦੇ ਹਨ। ਸਫੈਦ ਚੀਨੀ ਨਾਲ ਚਮੜੀ ਨੂੰ ਨਿਯਮਤ ਤੌਰ ਤੇ ਰਗੜਨ ਨਾਲ ਛੋਟੇ ਕੱਟ, ਜਲਨ, ਲਾਲੀ, ਖੁਸ਼ਕੀ ਅਤੇ ਚਮੜੀ ਦੀਆਂ ਹੋਰ ਸਮੱਸਿਆਵਾਂ ਹੋ ਸਕਦੀਆਂ ਹਨ। ਖਾਸ ਤੌਰ ਤੇ ਜੇਕਰ ਤੁਹਾਡੇ ਚਿਹਰੇ ਉੱਤੇ ਮੁਹਾਸੇ ਹਨ ਤਾਂ ਚਿਹਰੇ ਤੇ ਨਮਕ ਅਤੇ ਚੀਨੀ ਦੀ ਵਰਤੋਂ ਬਿਲਕੁਲ ਨਾ ਕਰੋ। ਤੇ ਅਗਲਾ ਹੈ ਨਿੰਬੂ। ਨਿੰਬੂ ਵਿੱਚ ਐਂਟੀਆਕਸੀਡੈਂਟਸ ਦੀ ਭਰਪੂਰ ਮਾਤਰਾ ਹੋਣ ਕਾਰਨ ਬਹੁਤ ਸਾਰੇ ਲੋਕ ਪਿਗਮੈਂਟੇਸ਼ਨ ਦੀ ਸਮੱਸਿਆ ਨੂੰ ਦੂਰ ਕਰਨ ਲਈ, ਚਮੜੀ ਨੂੰ ਚਮਕਦਾਰ ਬਣਾਉਣ ਲਈ ਇਸ ਨੂੰ ਸਿੱਧੇ ਚਿਹਰੇ ਉੱਤੇ ਵਰਤਦੇ ਹਨ। ਹਾਲਾਂਕਿ ਨਿੰਬੂ ਕੁਦਰਤ ਵਿੱਚ ਬਹੁਤ ਤੇਜ਼ਾਬ ਵਾਲਾ ਹੁੰਦਾ ਹੈ ਅਤੇ ਚਮੜੀ ਦੇ ਪੀ ਐਚ ਸੰਤੁਲਨ ਨੂੰ ਵਿਗਾੜ ਸਕਦਾ ਹੈ, ਜਿਸ ਨਾਲ ਗੰਭੀਰ ਐਲਰਜੀ, ਬਹੁਤ ਜ਼ਿਆਦਾ ਖੁਸ਼ਕੀ, ਲਾਲੀ ਅਤੇ ਚਮੜੀ ਦਾ ਛਿੱਲੜ ਹੋ ਜਾਣਾ ਹੋ ਸਕਦਾ ਹੈ। ਜੇਕਰ ਤੁਹਾਡੀ ਚਮੜੀ ਨਾਜ਼ੁਕ ਹੈ, ਸੈਂਸਿਟਿਵ ਹੈ ਜਾਂ ਕੋਈ ਹੋਰ ਸਮੱਸਿਆ ਹੈ, ਤਾਂ ਵੀ ਤੁਸੀਂ ਨਿੰਬੂ ਨੂੰ ਚਮੜੀ ਉੱਤੇ ਸਿੱਧੇ ਤੌਰ ਤੇ ਨਾ ਲਗਾਓ, ਸਗੋਂ ਇਸ ਦੀਆਂ ਕੁਝ ਬੂੰਦਾਂ ਨੂੰ ਰਗੜ ਕੇ ਫੇਸ ਮਾਸਕ ਵਿੱਚ ਮਿਲਾ ਕੇ ਲਗਾ ਸਕਦੇ ਹੋ। ਮਤਲਬ ਤੁਸੀਂ ਬੇਸਣ ਵਿੱਚ ਜਾਂ ਦਹੀਂ ਵਿੱਚ ਮਿਲਾ ਕੇ ਕੁਝ ਬੂੰਦਾਂ ਨੂੰ ਫੇਸ ਉੱਤੇ ਲਗਾ ਸਕਦੇ ਹੋ। ਤੇ ਅਗਲਾ ਹੈ ਦਾਲਚੀਨੀ। ਦਾਲਚੀਨੀ ਦਾ ਸਵਾਦ ਅਤੇ ਮਹਿਕ ਬਹੁਤ ਵਧੀਆ ਹੁੰਦੀ ਹੈ, ਇਸ ਲਈ ਇਸ ਮਸਾਲੇ ਨੂੰ ਖਾਣੇ ਵਿੱਚ ਵਰਤਣਾ ਮਜ਼ੇਦਾਰ ਹੈ, ਪਰ ਇਹ ਗਰਮ ਮਸਾਲੇ ਨੂੰ ਕਦੇ ਵੀ ਚਿਹਰੇ ਤੇ ਨਾ ਲਗਾਓ। ਤੁਸੀਂ ਇਸ ਮਸਾਲੇ ਨੂੰ ਘੱਟ ਹੀ ਕਿਸੇ ਚਮੜੀ ਉਤਪਾਦ ਵਿੱਚ ਦੇਖਦੇ ਹੋ। ਇਹ ਇਸ ਲਈ ਕਿਉਂਕਿ ਇਹ ਚਮੜੀ ਨੂੰ ਪਰੇਸ਼ਾਨ ਕਰ ਸਕਦਾ ਹੈ। ਚਮੜੀ ਉੱਪਰ ਜਲਨ ਵੀ ਹੋ ਸਕਦੀ ਹੈ ਦਾਲਚੀਨੀ ਦੇ ਨਾਲ। ਤੇ ਨੈਕਸਟ ਹੈ ਸ਼ੁੱਧ ਤੇਲ। ਹਾਲਾਂਕਿ ਚਮੜੀ ਉੱਤੇ ਬਨਸਪਤੀ ਤੇਲ ਦੀ ਵਰਤੋਂ ਕਰਨ ਨਾਲ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਹੋਇਆ ਹੈ, ਪਰ ਬਹੁਤ ਸਾਰੇ ਲੋਕ ਅਜਿਹੇ ਹਨ ਜੋ ਅਜਿਹਾ ਕਰਕੇ ਪਛਤਾਉਂਦੇ ਹਨ। ਸਬਜ਼ੀਆਂ ਦੇ ਤੇਲ ਦੀ ਵਰਤੋਂ ਕਰਨ ਨਾਲ ਤੁਹਾਡੀ ਚਮੜੀ ਵਿੱਚ ਵਾਧੂ ਨਮੀ ਹੋ ਸਕਦੀ ਹੈ, ਪਰ ਇਸ ਨਾਲ ਬੰਦ ਪੋਰਸ, ਮੁਹਾਸੇ ਅਤੇ ਤੇਲ ਯੁਕਤ ਚਮੜੀ ਹੋ ਸਕਦੀ ਆ। ਜਿਨ੍ਹਾਂ ਦੀ ਆਇਲੀ ਸਕਿਨ ਹੁੰਦੀ ਆ, ਉਹਨਾਂ ਨੂੰ ਤਾਂ ਬਿਲਕੁਲ ਵੀ ਨਹੀਂ ਯੂਜ਼ ਕਰਨਾ ਚਾਹੀਦਾ। ਇਸ ਤੋਂ ਇਲਾਵਾ ਰਿਫਾਈਨਡ ਤੇਲ ਬਹੁਤ ਜ਼ਿਆਦਾ ਰਸਾਇਣਾਂ ਨਾਲ ਪ੍ਰੋਸੈਸ ਕੀਤੇ ਜਾਂਦੇ ਹਨ ਅਤੇ ਇਹਨਾਂ ਨੂੰ ਚਿਹਰੇ ਤੇ ਵਰਤਣ ਨਾਲ ਸਿਰਫ ਚਮੜੀ ਨੂੰ ਨੁਕਸਾਨ ਹੁੰਦਾ ਹੈ। ਜੇਕਰ ਤੁਹਾਡੀ ਚਮੜੀ ਖੁਸ਼ਕ ਹੈ ਤਾਂ ਇਸ ਦੇ ਲਈ ਕੋਲਡ ਪ੍ਰੋਸੈਸਡ ਜਾਂ ਆਰਗੈਨਿਕ ਪਲਾਟ ਪਲਾਂਟ ਆਇਲ ਦੀ ਵਰਤੋਂ ਕਰੋ। ਤੇ ਨੈਕਸਟ ਹੈ ਬੇਕਿੰਗ ਸੋਡਾ। ਬੇਕਿੰਗ ਸੋਡੇ ਨਾਲ ਚਿਹਰਾ ਧੋਣਾ ਜਾਂ ਇਸ ਨੂੰ ਫੇਸ ਮਾਸਕ ਫੇਸ ਮਾਸਕ ਜਾਂ ਸਕਰਬ ਵਿੱਚ ਵਰਤਣਾ ਚਮੜੀ ਦੇ ਸੁਰੱਖਿਅਤ ਤੇਲ ਦੇ ਰੁਕਾਵਟ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਮਤਲਬ ਜੋ ਆਪਣਾ ਨੈਚੁਰਲ ਆਇਲ ਹੁੰਦਾ ਵਾ ਚਮੜੀ ਦਾ, ਉਹਨੂੰ ਨੁਕਸਾਨ ਪਹੁੰਚਾਉਂਦਾ ਵਾ, ਜਿਸ ਕਾਰਨ ਸਕਿਨ ਇਨਫੈਕਸ਼ਨ ਅਤੇ ਮੁਹਾਸੇ ਦੀ ਸਮੱਸਿਆ ਹੋ ਸਕਦੀ ਹੈ। ਇਸ ਤੋਂ ਇਲਾਵਾ ਚਮੜੀ ਉੱਤੇ ਬੇਕਿੰਗ ਸੋਡਾ ਲਗਾਉਣ ਨਾਲ ਚਮੜੀ ਨਾਜ਼ੁਕ ਹੋ ਜਾਂਦੀ ਹੈ, ਜਿਸ ਨਾਲ ਹਾਈ ਪਿਗਮੈਂਟੇਸ਼ਨ ਵੱਧ ਸਕਦੀ ਹੈ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ।